ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel Mrs Sandhu lifestyle. ਤੇ ਲਓ ਜੀ, ਅੱਜ ਆ ਗਿਆ ਇੱਕ ਨਵੀਂ ਰੈਸਿਪੀ ਦੇ ਨਾਲ। ਨਵੀਂ ਤਾਂ ਨਹੀਂ ਕਹਿ ਸਕਦੇ, ਹੈ ਤਾਂ ਪੁਰਾਣੀ ਹੋਈ, ਪਰ ਹੈ ਬਹੁਤ ਵਧੀਆ ਤੇ ਬੱਚਿਆਂ ਦੀ ਤੇ ਸਭ ਦੇ ਵੱਡਿਆਂ ਦੀ ਫੇਵਰੇਟ ਹੈ। ਤੇ ਲਓ ਜੀ, ਆ ਜਾਓ, ਇਹਨੂੰ ਬਣਾਉਣ ਦਾ ਤਰੀਕਾ ਦੱਸਦੇ ਹਾਂ ਤੁਹਾਨੂੰ। ਵੈਸੇ ਤਾਂ ਜਿਹਨਾਂ ਨੂੰ ਪਤਾ ਲੱਗ ਚੁੱਕਿਆ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੀ ਚੀਜ਼ ਬਣਾ ਰਹੇ ਹਾਂ ਆਪਾਂ, ਤੇ ਜਿਨ੍ਹਾਂ ਨੂੰ ਨਹੀਂ ਪਤਾ ਤੇ ਉਹਨਾਂ ਨੂੰ ਵੀ ਚਲੋ ਆਪਾਂ ਅੱਜ ਦੱਸ ਦਿੰਦੇ ਹਾਂ ਵੀ ਇਹ ਕਿਹੜੇ ਸਨੈਕਸ ਆਪਾਂ ਬਣਾ ਰਹੇ ਹਾਂ। ਇੱਥੇ ਲਈ ਆਪਾਂ ਸੂਜੀ ਤੇ ਨਾਲ ਲਿਆ ਦਹੀਂ ਤੇ ਕੱਟੇ ਹੋਏ ਪਿਆਜ਼, ਟਮਾਟਰ ਤੇ ਸ਼ਿਮਲਾ ਮਿਰਚ ਲਈ ਹੈ। ਤੇ ਸ਼ਿਮਲਾ ਮਿਰਚ ਜਿਵੇਂ ਕਿ ਮੈਂ ਤੁਹਾਨੂੰ ਇੱਕ ਦੋ ਵਲੋਗਾਂ 'ਚ ਪਹਿਲਾਂ ਵੀ ਦੱਸਿਆ ਹੋਇਆ ਵੀ ਮੈਂ ਰੱਖਦੀ ਹੋਈ ਹਾਂ ਹੁਣ ਘਰ ਦੇ ਵਿੱਚ, ਕਿਉਂਕਿ ਕਈ ਵਾਰ ਮੈਗੀ ਬਣਾਉਣੀ ਪੈ ਜਾਂਦੀ ਹੈ, ਕਈ ਵਾਰ ਪਾਸਤਾ ਜਾਂ ਕੋਈ ਹੋਰ ਚੀਜ਼ ਜਿਵੇਂ ਆਪਾਂ ਬਣਾਉਂਦੇ ਹਾਂ ਚਾਈਨੀਜ਼ ਵਗੈਰਾ, ਉਹਦੇ 'ਚ ਜਿਹੜੀ ਸ਼ਿਮਲਾ ਮਿਰਚ ਹੈ ਉਹਦਾ ਟੇਸਟ ਬਹੁਤ ਵਧੀਆ ਹੁੰਦਾ। ਤੇ ਲਓ ਜੀ, ਇੱਥੇ ਅੱਜ ਆਪਾਂ ਬਣਾਉਣ ਲੱਗੇ ਹਾਂ ਬੱਚਿਆਂ ਲਈ ਸਨੈਕਸ। ਬੇਟਾ ਆਉਂਦਾ ਸਕੂਲ ਤੋਂ ਤਾਂ ਰੋਟੀ ਨਹੀਂ ਖਾਂਦਾ, ਪਤਾ ਨਹੀਂ ਉਹਨੂੰ ਕੀ ਹੈ। ਕਈ ਵਾਰ ਕਹੇਗਾ ਮੈਂ ਨਹੀਂ ਖਾਣੀ, ਕੀ ਸਬਜ਼ੀ ਬਣਾਈ ਹੈ। ਜੇ ਤਾਂ ਉਹਦੀ ਫੇਵਰੇਟ ਸਬਜ਼ੀ ਹੋਵੇ ਫਿਰ ਤਾਂ ਉਹ ਕਹੇਗਾ ਦੇ ਦਿਓ, ਜੇ ਨਾ ਉਹਦੀ ਫੇਵਰੇਟ ਸਬਜ਼ੀ ਹੋਵੇ ਤਾਂ ਫਿਰ ਕਹੇਗਾ ਮੈਂ ਨਹੀਂ ਖਾਣੀ ਹੈਗੀ। ਹੁਣ ਕੀ ਰੋਜ਼-ਰੋਜ਼ ਬੰਦਾ ਬਣਾਵੇ ਦੱਸੋ। ਫਿਰ ਮੈਂ ਕਿਹਾ ਚੱਲ ਅੱਜ ਤੈਨੂੰ ਕੁਛ ਯੂਨੀਕ ਜਿਹਾ ਬਣਾ ਕੇ ਦਿੰਦੀ ਹਾਂ ਵੀ ਉਹ ਚੀਜ਼ ਤੂੰ ਖਾ ਲਈ। ਸਨੈਕਸ ਵਗੈਰਾ ਬੱਚੇ ਖਾ ਲੈਂਦੇ ਨੇ ਹੈ ਨਾ, ਅਤੇ ਉਹਨੂੰ ਜ਼ਿਆਦਾਤਰ ਨਮਕੀਨ ਚੀਜ਼ਾਂ ਪਸੰਦ ਨੇ, ਉਹ ਥੋੜ੍ਹੀਆਂ ਮਿੱਠੀਆਂ ਚੀਜ਼ਾਂ ਘੱਟ ਖਾਂਦਾ। ਮਿੱਠੇ 'ਚ ਬਸ ਉਹ ਬਰਫੀ ਵਗੈਰਾ ਅਤੇ ਹੋਰ ਚੀਜ਼ਾਂ ਖਾਂਦਾ। ਅਤੇ ਲਓ ਜੀ, ਇੱਥੇ ਆਪਾਂ ਬਣਾਉਣਾ ਕਰਤਾ ਆਪਣਾ ਜਿਹੜੀ ਡਿਸ਼ ਆ ਸ਼ੁਰੂ। ਇੱਥੇ ਲੈ ਲਈ ਆਪਾਂ ਸੂਜੀ ਅਤੇ ਉਹਦੇ ਵਿੱਚ ਆਪਾਂ ਪਾ ਲਿਆ ਦਹੀਂ। ਦਹੀਂ ਮੇਰੇ ਕੋਲ ਅੱਧੀ ਕੁ ਕੌਲੀ ਹੈਗੀ ਸੀਗੀ ਅਤੇ ਸੂਜੀ ਵੀ ਆਪਣੇ ਕੋਲ ਮੈਨੂੰ ਲੱਗਦਾ ਕੌਲੀ ਡੇਢ ਕੁ ਹੈ। ਇਹ ਮੋਟੀ ਸੂਜੀ ਸੀ, ਮੈਂ ਪੀਸ ਲਈ ਹੈ ਮਿਕਸੀ ਦੇ ਵਿੱਚ ਅਤੇ ਇਹਨੂੰ ਬਰੀਕ ਕਰ ਲਿਆ ਥੋੜ੍ਹਾ ਜਿਹਾ। ਅਤੇ ਉਸ ਤੋਂ ਬਾਅਦ ਦਹੀਂ ਮਿਕਸ ਕਰਨ ਤੋਂ ਬਾਅਦ ਕੱਟੀਆਂ ਹੋਈਆਂ ਸਬਜ਼ੀਆਂ ਆਪਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ। ਸਾਰਿਆਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਾਂਗੇ ਅਤੇ ਉਸ ਤੋਂ ਬਾਅਦ ਆਪਾਂ ਇੱਥੇ ਲਵਾਂਗੇ ਪਾਣੀ। ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਆਪਾਂ ਕੰਸਿਸਟੈਂਸੀ ਥੋੜ੍ਹੀ ਜਿਹੀ ਇੱਥੇ ਪਤਲੀ ਰੱਖਣੀ ਹੈ, ਕਿਉਂਕਿ ਸੂਜੀ ਜਿਹੜੀ ਹੈ ਉਹ ਫੁੱਲ ਜਾਂਦੀ ਹੈ, ਪਾਣੀ ਸੋਖ ਲੈਂਦੀ ਹੈ। ਅਤੇ ਜ਼ਿਆਦਾ ਵੀ ਨਹੀਂ ਪਤਲੀ ਕਰਨੀ ਵੀ ਬਿਲਕੁਲ ਹੀ ਆਪਾਂ ਘੋਲ ਜਿਹਾ ਬਣਾ ਦੇਣਾ, ਪਰ ਉਹ ਵੀ ਨਹੀਂ। ਬਸ ਇੱਥੇ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ ਕਿਵੇਂ ਦੀ ਕੰਸਿਸਟੈਂਸੀ ਆਪਾਂ ਰੱਖਣੀ ਹੈ। ਅਤੇ ਇਹ ਬਣਾ ਰਹੇ ਹਾਂ ਆਪਾਂ appe. ਜਿਨ੍ਹਾਂ ਨੂੰ ਪਤਾ ਲੱਗ ਗਿਆ ਉਹ ਵੀ ਦੱਸਿਓ ਅਤੇ ਜਿਨ੍ਹਾਂ ਨੂੰ ਨਹੀਂ ਪਤਾ ਲੱਗਿਆ ਉਹ ਵੀ ਦੱਸਿਓ ਵੀ ਤੁਸੀਂ ਪਹਿਲਾਂ ਕਦੀ ਇਹ ਡਿਸ਼ ਖਾਧੀ ਹੈ ਜਾਂ ਨਹੀਂ। ਅਸੀਂ ਇਹ ਬਣਾਏ ਸੀਗੇ appe, ਮੈਂ ਜਦੋਂ ਪੇਕੇ ਗਈ ਹੋਈ ਸੀ ਪਿੱਛੇ ਜਿਹੇ ਛੁੱਟੀਆਂ 'ਚ, ਅਤੇ ਉਸ ਟਾਈਮ ਭਾਬੀ ਨੇ ਬਣਾਏ ਸੀਗੇ। ਅਤੇ ਭਾਬੀ ਨੇ ਇੱਕ ਟਰੇ ਮੰਗਾਈ ਸੀ ਉੱਥੋਂ ਔਨਲਾਈਨ, ਜਿਹੜੀ appe ਬਣਾਉਣ ਵਾਲੀ ਹੈ, ਉਹ ਬਣਾ ਲਿਆਂਦੀ ਸੀ ਇਹਨਾਂ ਨੇ। ਜਿਹੜੀ ਹੈ ਨੋਨ ਸਟਿਕ ਨਹੀਂ ਸੀਗੀ, ਸਿੰਪਲ ਦੂਜੀ ਹੋਈ ਮੰਗਾ ਲਈ ਸੀਗੀ। ਤਾਂ ਉਸ ਟਾਈਮ ਅਸੀਂ ਉੱਥੇ ਬਣਾਏ ਸੀ, ਸਾਰੇ ਬੱਚਿਆਂ ਵਗੈਰਾ ਨੇ, ਸਾਰੇ ਪਰਿਵਾਰ ਨੇ ਉੱਥੇ ਖਾਧੇ ਸੀ। ਅਤੇ ਉਹ ਜਿਹੜੀ ਆਪਣੀ ਕੀ ਕਹਿੰਦੇ ਨੇ ਟਰੇ ਸੀ, ਉਹ ਮੈਂ ਲੈ ਆਈ ਸੀ ਇੱਥੇ। ਅਤੇ ਇੱਥੇ ਨਾਲ ਦੀ ਨਾਲ ਮੈਂ ਚਾਹ ਵੀ ਰੱਖਤੀ ਹੈ। ਅਤੇ ਲਓ ਜੀ, ਚਾਹ ਨੂੰ ਵੀ ਉਬਾਲਾ ਪੈ ਗਿਆ। ਮੈਂ ਕਿਹਾ ਜਦੋਂ ਇਹ ਚੀਜ਼ ਬਣੇਗੀ ਤਾਂ ਫਿਰ ਆਪਾਂ ਖਾ ਲਵਾਂਗੇ ਛੇਤੀ ਛੇਤੀ। ਅਤੇ ਮੈਨੂੰ ਵੀ ਦੇਖ ਕੇ ਨਾ ਬਹੁਤ ਉਹ ਹੋ ਰਿਹਾ ਸੀ ਵੀ ਖਾ ਲਈਏ ਹੁਣ ਛੇਤੀ ਚੀਜ਼ ਬਣ ਜੇ। ਅਤੇ ਲਓ ਜੀ, ਜਦੋਂ ਆਪਾਂ ਸਾਰਾ ਮਿਕਸਚਰ ਵਗੈਰਾ ਮਿਕਸ ਕਰਕੇ ਰੱਖਤਾ, ਉਸ ਤੋਂ ਬਾਅਦ ਥੋੜ੍ਹੀ ਦੇਰ ਲਈ ਇਹਨੂੰ 5 ਕੁ ਮਿੰਟ ਲਈ, 10 ਕੁ ਮਿੰਟ ਲਈ ਰੈਸਟ ਦਿੱਤੀ ਸੀ, ਤਾਂ ਜੋ ਸੂਜੀ ਜਿਹੜੀ ਆ ਉਹ ਪਾਣੀ ਸੋਖ ਲਏ ਅਤੇ ਫੁੱਲ ਜੇ। ਸੂਜੀ ਤੁਸੀਂ ਦੇਖ ਸਕਦੇ ਹੋ ਕਿਵੇਂ ਫੁੱਲ ਗਈ ਹੈ। ਉਸ ਤੋਂ ਬਾਅਦ ਆਪਾਂ ਇੱਥੇ ਐਡ ਕਰਾਂਗੇ ਇਨੋ। ਜੇ ਤੁਹਾਡੇ ਕੋਲ ਇਨੋ ਨਹੀਂ ਗੀ ਤਾਂ ਤੁਸੀਂ ਨਿੰਬੂ ਐਡ ਕਰ ਸਕਦੇ ਹੋ। ਨਿੰਬੂ ਵੀ ਨਹੀਂ ਗਾ ਤੇ ਤੁਸੀਂ ਜਿਹੜਾ ਮਿੱਠਾ ਸੋਡਾ ਵਗੈਰਾ ਹੁੰਦਾ ਨਾ, ਚੁਟਕੀ ਕੁ, ਉਹ ਐਡ ਕਰ ਸਕਦੇ ਹੋ।
ਇਹ ਚੀਜ਼ਾਂ ਇਹਦੇ 'ਚ ਤਾਂ ਐਡ ਕਰੀਦੀਆਂ ਨੇ ਤਾਂ ਕਿ ਜੋ ਕਿ ਇਹ ਬਣਦੇ ਨੇ ਜਦੋਂ ਇਹ ਫਲਫੀ ਹੋ ਜਾਣ, ਫੁੱਲ ਜਾਣ, ਠੀਕ ਹੈ ਜੀ। ਅਤੇ ਸਭ ਤੋਂ ਵੱਡਾ ਪੋਪਟ ਹੋ ਗਿਆ ਮੇਰੇ ਨਾਲ ਤਾਂ ਪਹਿਲਾਂ ਹੀ, ਕਿਉਂਕਿ ਮੈਨੂੰ ਕਾਹਲੀ ਸੀਗੀ, ਮੈਨੂੰ ਇਹ ਸੀ ਮੈਂ ਸ਼ਾਮ ਨੂੰ ਗੁਰਦੁਆਰਾ ਸਾਹਿਬ ਜਾਣਾ ਵੀ ਮੈਂ ਕਿਤੇ ਲੇਟ ਨਾ ਹੋ ਜਾਂ। ਅਤੇ ਮੈਂ ਜਿਵੇਂ ਹੀ ਬਸ ਸਰ੍ਹੋਂ ਦਾ ਤੇਲ ਪਹਿਲਾਂ ਤਾਂ ਯੂਜ਼ ਕੀਤਾ, ਸਰ੍ਹੋਂ ਦਾ ਤੇਲ ਪਾ ਕੇ ਅਤੇ ਜੇ ਇਹ ਪਾ ਤੇ ਉਸ ਤੋਂ ਬਾਅਦ ਥੋੜ੍ਹੇ ਜਿਹੇ ਕੱਚੇ ਸੀਗੇ ਅਤੇ ਮੈਂ ਨਾਲ ਦੀ ਨਾਲ ਹੀ ਪਲਟਣ ਲੱਗ ਗਈ ਅਤੇ ਉਹ ਇੱਕੋ ਦਮ ਨਾ ਬਸ ਨਾਲ ਹੀ ਲੱਗਣ ਲੱਗ ਗਏ। ਸਭ ਤੋਂ ਕਹਿੰਦੇ ਨਹੀਂ ਹੁੰਦੇ ਜਿਹੜਾ ਸਸਤਾ ਰੋਏ ਬਾਰ ਬਾਰ ਅਤੇ ਮਹਿੰਗਾ ਰੋਏ ਇੱਕ ਵਾਰ। ਮਹਿੰਗੀ ਚੀਜ਼ ਤਾਂ ਇੱਕ ਵਾਰ ਆਪਾਂ ਰੋਂਦੇ ਹੀ ਹਾਂ, ਹੈ ਨਾ। ਕੋਈ ਚੀਜ਼ ਲੈਣ ਲੱਗੇ ਕਈ ਵਾਰ ਆਪਾਂ ਨੂੰ ਹੁੰਦਾ ਵੀ ਬਹੁਤ ਮਹਿੰਗੀ ਆ ਗਈ ਹੈ, ਪਰ ਜਦੋਂ ਆਪਾਂ ਸਸਤੀ ਚੀਜ਼ ਲੈ ਲੈਂਦੇ ਹਾਂ ਤਾਂ ਉਹ ਫਿਰ ਆਹ ਵਾਰ ਵਾਰ ਆਹ ਕੰਮ ਹੁੰਦਾ ਆਪਣੇ ਨਾਲ, ਕਿਉਂਕਿ ਇਹ ਨੋਨ ਸਟਿਕ ਨਹੀਂ ਗੀ ਜਿਹੜੀ ਟਰੇ appe, ਅਤੇ ਇਸ ਕਰਕੇ ਇਹਦੇ 'ਤੇ ਨਾ ਜਿਹੜੀ ਚੀਜ਼ ਵਗੈਰਾ ਉਹ ਚਿਪਕ ਜਾਂਦੀ ਹੈ। ਅਤੇ ਲਓ ਜੀ, ਇੱਥੇ ਫਿਰ ਮੈਂ ਦੇਖਿਆ, ਮੈਂ ਕਿਹਾ ਵੀ ਇਹ ਗੱਲ ਨਹੀਂ ਬਣ ਰਹੀ ਹੁਣ ਸਰ੍ਹੋਂ ਦੇ ਤੇਲ ਨਾਲ। ਅਤੇ ਫਿਰ ਉਸ ਤੋਂ ਬਾਅਦ ਰਿਫਾਇੰਡ ਆਇਲ ਮੈਂ ਇੱਥੇ ਯੂਜ਼ ਕੀਤਾ, ਫਿਰ ਇਹਨਾਂ ਨੂੰ ਭਰਤਾ, ਕਿਉਂਕਿ ਮੈਂ ਜਾਣਾ ਸੀ ਗੁਰਦੁਆਰਾ ਸਾਹਿਬ। ਮੈਂ ਬਸ ਜਲਦੀ ਜਲਦੀ 'ਚ, ਮੈਨੂੰ ਇਹ ਕਾਹਲੀ ਸੀਗੀ, ਮੈਨੂੰ ਇਹ ਸੀ ਵੀ ਇਹਨਾਂ ਨੂੰ ਪਲਟਦਾ ਫਟਾਫਟ। ਇੱਕ ਤਾਂ ਜਿਹੜਾ ਸੈਂਟਰ 'ਚ ਜ਼ਿਆਦਾ ਸੇਕ ਲੱਗਦਾ, ਜਿਹੜਾ ਸਾਈਡਾਂ 'ਤੇ ਉਹ ਘੱਟ ਸੇਕ ਲੱਗਦਾ, ਇਸ ਕਰਕੇ ਸਾਈਡਾਂ ਵਾਲੇ ਜਿਹੜੇ ਸੀ ਉਹ ਨਾਲ ਚਿਪਕੀ ਜਾ ਰਹੇ ਸੀ। ਆਪਾਂ ਜਿਹੜਾ ਓਰੀਜਨਲ ਰਿਵਿਊ ਹੋਏਗਾ, ਜਿਵੇਂ ਬਣਾਇਆ ਆਪਾਂ ਤੁਹਾਨੂੰ ਉਵੇਂ ਦੱਸ ਰਹੇ ਹਾਂ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਫੇਰ ਇਹ ਚਿਪਕਣ ਲੱਗ ਗਏ ਥੋੜ੍ਹਾ ਥੋੜ੍ਹਾ, ਪਰ ਜਿਹੜਾ ਰਿਫਾਇੰਡ ਆਇਲ ਸੀ ਉਹਦੇ ਨਾਲ ਥੋੜ੍ਹਾ ਬਹੁਤਾ ਇਹਨਾਂ ਨੂੰ ਫਰਕ ਪੈ ਗਿਆ ਸੀਗਾ। ਅਤੇ ਮੈਂ ਚਲੋ ਜਿੰਨੇ ਵੀ ਸੀਗੇ ਇੱਕ ਵਾਰ 'ਚ ਦੋ ਵਾਰ 'ਚ ਪੂਰ ਕੱਢੇ ਅਤੇ ਕੁਛ ਜਿਹੜੇ ਫਿਸ ਫੁਸ ਗਏ ਸੀ, ਪਰ ਬਣੇ ਬਹੁਤ ਟੇਸਟੀ ਸੀ, ਟੇਸਟ ਬਿਲਕੁਲ ਵਧੀਆ ਆ ਰਿਹਾ ਸੀ। ਇਹ ਸੀ ਵੀ ਇਹਨਾਂ ਦੀ ਸ਼ੇਪ ਥੋੜ੍ਹੀ ਜਿਹੀ ਇੱਥੇ ਵਿਗੜ ਗਈ ਸੀ, ਅਤੇ ਪਰ ਜਦੋਂ ਬਣੇ ਨੇ ਉਸ ਤੋਂ ਬਾਅਦ ਇਹਨਾਂ ਦਾ ਟੇਸਟ ਵਗੈਰਾ ਬਹੁਤ ਵਧੀਆ ਆ ਰਿਹਾ ਸੀ, ਪੂਰਾ ਓਰੀਜਨਲ ਟੇਸਟ ਆ ਰਿਹਾ ਸੀ ਜਿਹੜਾ ਵੀ ਆਉਂਦਾ ਇਹਨਾਂ ਦਾ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਇੱਕ ਵਾਰ ਫੇਰ ਇਹ ਟਰੇ ਨੂੰ ਸਾਰੀ ਨੂੰ ਪਲਟ ਲਿਆ, ਜਿੰਨੇ ਵੀ ਆਪਾਂ appe ਪਾਏ ਸੀ। ਮੈਨੂੰ ਲੱਗਦਾ ਇਹ 'ਚ 12 ਪੈਂਦੇ ਨੇ, ਗਿਣ ਕੇ ਦੱਸਿਓ ਸ਼ਾਇਦ ਕਿੰਨੇ ਪੈਂਦੇ ਨੇ, 12, 10, 11, 12 ਇਸ ਹਿਸਾਬ ਨਾਲ ਪੈਂਦੇ ਨੇ। ਅਤੇ ਉਸ ਤੋਂ ਬਾਅਦ ਸਾਰੇ ਮੈਂ ਇੱਕ ਵਾਰ ਫੇਰ ਟਰੇ ਸੈੱਟ ਕਰਕੇ ਰੱਖਤੀ ਸੀ, ਉਹਨੂੰ ਢੱਕ ਦਈਦਾ ਜਦੋਂ ਆਪਾਂ ਆਪਣਾ ਮਿਕਸਚਰ ਪਾਉਂਦੇ ਹਾਂ ਸਾਰਿਆਂ ਦੇ ਵਿੱਚ। ਪਹਿਲਾਂ ਆਪਾਂ ਤੇਲ ਪਾ ਲੈਣਾ, ਫਿਰ ਮਿਕਸਚਰ ਪਾ ਲੈਣਾ ਜਿਹੜਾ ਬਣਾਇਆ ਹੋਇਆ ਆਪਾਂ ਸੂਜੀ ਦਾ ਘੋਲ। ਉਸ ਤੋਂ ਬਾਅਦ ਆਪਾਂ ਇਹਨੂੰ ਥੋੜ੍ਹੀ ਦੇਰ ਢੱਕਣਾ। ਢੱਕਣ ਤੋਂ ਬਾਅਦ ਜਦੋਂ ਇਹ ਫੁੱਲ ਜਾਂਦੇ ਨੇ, ਹੈ ਨਾ, ਫਿਰ ਆਪਾਂ ਇਹਨਾਂ ਨੂੰ ਪਲਟਣਾ। ਅਤੇ ਲਓ ਜੀ, ਇੱਥੇ ਮੈਂ ਦੁਬਾਰਾ ਨਾ ਇੱਕ ਵਾਰ ਫੇਰ ਟਰੇ ਦੇ ਵਿੱਚੋਂ ਸਾਰਾ ਕੱਢ ਲਿਆ ਸੀ। ਅਤੇ ਬੇਟਾ ਸਕੂਲ ਤੋਂ ਆਣ ਕੇ ਨਾ ਪੈਰਾਸੀਟਾਮੋਲ ਦੀ ਗੋਲੀ ਲੈ ਕੇ ਸੋ ਗਿਆ ਸੀ, ਕਿਉਂਕਿ ਉਹ ਕਹਿ ਰਿਹਾ ਸੀ ਮੇਰਾ ਸਿਰ ਦੁਖ ਰਿਹਾ, ਪਤਾ ਨਹੀਂ ਕਈ ਦਿਨਾਂ ਦਾ ਕਾਫੀ ਕਹਿ ਰਿਹਾ ਵੀ ਮੇਰਾ ਸਿਰ ਦੁਖਦਾ, ਸਿਰ ਦੁਖਦਾ। ਅਤੇ ਮੈਂ ਸੋਚ ਰਹੀ ਹਾਂ ਵੀ ਉਹਦੀ ਨਿਗਾਹ ਵਗੈਰਾ ਵੀ ਚੈੱਕ ਕਰਾ ਹੀ ਦੇਵਾਂ। ਅਤੇ ਲਓ ਜੀ, ਇੱਥੇ ਜਿਹੜਾ ਆਪਣਾ ਦੂਜਾ ਪੂਰ ਸੀ ਉਹ ਮੈਂ ਕੱਢ ਕੇ ਰੱਖ ਲਿਆ ਸੀ, ਪਹਿਲਾਂ ਹੀ ਸੀ, ਯਾਨੀ ਕਿ ਪਹਿਲਾ ਅਤੇ ਦੂਜਾ ਪੂਰ ਸੀ ਜਿਹੜਾ ਉਹ ਕੱਢ ਕੇ ਰੱਖਿਆ। ਅਤੇ ਇਹਦੇ ਵਿੱਚੋਂ ਕੁਛ ਕੁ ਤਾਂ ਜਿਹੜੇ ਸੈਂਟਰ 'ਚ ਸੀ ਉਹ ਵਧੀਆ ਬਣੇ ਨੇ, ਕਿਉਂਕਿ ਉਹਨਾਂ ਨੂੰ ਸੇਕ ਪ੍ਰੋਪਰ ਲੱਗਿਆ। ਜਿਹੜੇ ਸਾਈਡਾਂ ਵਾਲੇ ਸੀ ਉਹਨਾਂ ਨੂੰ ਸੇਕ ਘੱਟ ਲੱਗ ਰਿਹਾ ਸੀ। ਇੱਕ ਮੈਨੂੰ ਕਾਹਲੀ ਸੀ, ਤਾਂ ਕਰਕੇ ਮੈਂ ਥੋੜ੍ਹੇ ਜਿਹੇ ਜਲਦੀ ਜਲਦੀ ਉਹਨਾਂ ਨੂੰ ਥੁੱਲਤਾ ਅਤੇ ਉਹ ਥੋੜ੍ਹੇ ਜਿਹੇ ਯਾਨੀ ਕਿ ਉਹਨਾਂ ਦੀ ਸ਼ੇਪ ਜਿਹੀ ਵਿਗੜ ਗਈ ਹੈ, ਹੈ ਨਾ। ਅਤੇ ਉਸ ਤੋਂ ਬਾਅਦ ਫਿਰ ਮੇਰਾ ਟਾਈਮ ਹੋ ਗਿਆ ਸੀ ਗੁਰਦੁਆਰਾ ਸਾਹਿਬ ਜਾਣ ਦਾ, ਕਿਉਂਕਿ ਮੈਂ ਕਾਫੀ ਲੇਟ ਹੋ ਗਈ ਸੀ। ਅਤੇ ਫਿਰ ਮੈਨੂੰ ਇਹ ਸੀ ਵੀ ਮੈਂ ਹੁਣ ਆਣ ਕੇ ਜਿਹੜਾ ਪੂਰਾ ਉਹ ਕੱਢੂੰਗੀ, ਅਤੇ ਫਿਰ ਮੈਂ ਜਾ ਕੇ ਆਈ, ਉਸ ਤੋਂ ਬਾਅਦ ਇੱਥੇ ਕੱਢਿਆ ਅਤੇ ਇਹ ਜਿਹੜੇ ਸੀ ਬਹੁਤ ਵਧੀਆ ਬਣਨ ਲੱਗ ਗਏ ਸੀ ਦੁਬਾਰਾ। ਥੋੜ੍ਹੇ ਥੋੜ੍ਹੇ ਜਿਹੜੇ ਮੈਂ ਜਿਵੇਂ ਕਿ ਤੁਹਾਨੂੰ ਦੱਸਿਆ ਵੀ ਸਾਈਡਾਂ 'ਤੇ ਸੇਕ ਘੱਟ ਆ, ਉਹ ਥੋੜ੍ਹਾ ਜਿਹਾ ਮਤਲਬ ਔਖਾ ਕਰ ਰਹੇ ਸੀ। ਬਾਕੀ ਜਿਹੜੇ ਸੈਂਟਰ 'ਚ ਨੇ, ਉਹ ਤਾਂ ਬਹੁਤ ਵਧੀਆ ਤਰੀਕੇ ਨਾਲ ਨਿਕਲ ਰਹੇ ਸੀ, ਬਿਲਕੁਲ ਸ਼ੇਪ 'ਚ ਆ ਰਹੇ ਸੀ ਜਿਵੇਂ ਦੇ ਉਹਨਾਂ ਦੀ ਸ਼ੇਪ ਹੈ। ਅਤੇ ਬੇਟੇ ਨੂੰ ਸਭ ਤੋਂ ਜ਼ਿਆਦਾ ਪਸੰਦ ਆਉਣ ਵਾਲੀ ਚੀਜ਼ ਹੈ, ਕਿਉਂਕਿ ਇਹਨੇ ਨਾਨਕੇ ਘਰ ਖਾਧੇ ਸੀ, ਉਦੋਂ ਬੱਚਿਆਂ ਨੇ ਸਾਰਿਆਂ ਨੇ ਚਿੰਬੜ ਹੀ ਗਏ ਸੀ। ਉਹ ਵੀ ਕਿਤੇ ਨਾ ਕਿਤੇ ਵੀਡੀਓ ਹੋਏਗੀ ਪਿੱਛੇ, ਤੁਸੀਂ ਜਾ ਕੇ ਦੇਖ ਸਕਦੇ ਹੋ। ਅਤੇ ਉਸ ਤੋਂ ਬਾਅਦ ਜਿਹੜੇ ਲਾਸਟ ਵਾਲੇ ਪੂਰ ਸੀਗੇ, ਇੱਕ ਦੋ ਕੱਢੇ ਸੀ, ਉਹ ਬਹੁਤ ਸੋਹਣੇ ਨਿਕਲਣ ਲੱਗ ਗਏ ਸੀਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਪਰਫੈਕਟ ਸ਼ੇਪ ਆਈ ਹੈ ਔਰ ਟੇਸਟ ਦਾ ਇਹਨਾਂ ਦਾ ਲਾਜਵਾਬ ਹੈ। ਅਤੇ ਜੇਕਰ ਤੁਹਾਡੇ ਕੋਲ ਇਹ appe ਪੈਨ ਨਹੀਂ ਗਾ, ਤਾਂ ਤੁਸੀਂ ਇਹਨੂੰ ਸਿੰਪਲ ਤਵੇ ਦੇ ਉੱਤੇ ਵੀ ਬਣਾ ਸਕਦੇ ਹੋ। ਉਹਨੂੰ ਬਸ ਢੱਕ ਦਿਓ ਮਿਕਸਚਰ ਨੂੰ ਪਾ ਕੇ ਤੇਲ ਦੇ ਉੱਪਰ, ਬਹੁਤ ਵਧੀਆ ਬਣਨਗੇ। ਤੇ ਲਓ ਜੀ, ਬੇਟਾ ਵੀ ਉੱਠ ਗਿਆ ਸੀ ਅਤੇ appe ਵੀ ਬਣ ਕੇ ਹੋ ਗਏ ਸੀ ਤਿਆਰ ਅਤੇ ਬੇਟੇ ਨੇ ਛਕ ਲਏ ਨੇ ਚਾਹ ਦੇ ਨਾਲ। ਇਹਦੇ ਪਾਪਾ ਨੂੰ ਵੀ ਦੇ ਦਿੱਤੇ ਸੀ, ਸਰਦਾਰ ਜੀ ਵੀ ਘਰ ਸੀ, ਉਹਨਾਂ ਨੇ ਵੀ ਖਾ ਲੈਣੇ ਚਾਹ ਦੇ ਨਾਲ। ਅਤੇ ਉਹਨਾਂ ਦੀ ਵੀਡੀਓ ਸ਼ੂਟ ਨਹੀਂ ਕਰਦੇ, ਕਿਉਂਕਿ ਥੋੜ੍ਹਾ ਜਿਹਾ ਕਈ ਵਾਰ ਸੁੱਤੇ ਉੱਠੇ ਹੋਣ ਤਾਂ ਫਿਰ ਇਤਰਾਜ਼ ਜਿਹਾ ਕਰਨ ਲੱਗ ਜਾਂਦੇ ਨੇ। ਅਤੇ ਲਓ ਜੀ, ਇੱਥੇ ਸਾਰਾ ਕੁਛ ਬਣ ਕੇ ਪਰਫੈਕਟ ਅਸੀਂ ਖਾ ਪੀ ਲਿਆ ਸੀ, ਬਹੁਤ ਹੀ ਟੇਸਟੀ ਬਣੇ ਸੀ। ਤੁਸੀਂ ਵੀ ਬਣਾ ਕੇ ਇੱਕ ਵਾਰ ਰੈਸਿਪੀ ਜ਼ਰੂਰ ਦੇਖਿਓ, ਬਹੁਤ ਹੀ ਛੇਤੀ ਬਣਨ ਵਾਲੀ ਰੈਸਿਪੀ ਹੈ। ਤੇ ਮਿਲਦੇ ਹਾਂ ਇੱਕ ਨਵੇਂ ਵਲੌਗ 'ਚ, till then bye bye, thank you ਜੀ। ਲਾਈਕ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ ਵੀਡੀਓ ਨੂੰ। Thank you ਜੀ।